ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਦਾ ਇੱਕ ਬਿਆਨ ਸੁਣਿਆ ਅੱਜ ਜਦੋਂ ਮੈਂ ਬਿਆਨ ਸੁਣਿਆ ਪਹਿਲਾਂ ਤਾਂ ਮੈਂ ਹੱਸਿਆ ਤੇ ਫਿਰ ਮੈਂ ਦੁਖੀ ਹੋਇਆ ਜਦੋਂ ਦੁਖੀ ਹੋਇਆ ਫਿਰ ਮੈਂ ਕਿਹਾ ਵੀ ਦੋ ਪ੍ਰਸ਼ਾਦੇ ਮੱਕੀ ਦੇ ਸਾਗ ਨਾਲ ਮੱਖਣ ਪਾ ਕੇ ਖਾਈਏ ਤੇ ਫਿਰ ਨੀਂਦ ਵਧੀਆ ਲੱਸੀ ਪੀਤੀ ਫਿਰ ਚੰਗੀ ਤਰ੍ਹਾਂ ਅੱਧਾ ਕਿਲੋ ਕਟਕੜ ਦੋ ਗਲਾਸ ਵਧੀਆ ਫਿਰ ਸੌਂਗੇ ਤਿੰਨ ਘੰਟੇ ਆਈ ਨੀਂਦ ਉਦੋਂ ਬਾਅਦ ਉੱਠੇ ਤੇ ਨਹਾ ਕੇ ਇਸ਼ਨਾਨ ਕਰਕੇ ਭਗਵੰਨੀ ਫਿਰ ਤੇ ਭਗਵਾਨ ਕੇ ਫਿਰ ਘਰ ਵਾਲੇ ਨੂੰ ਕਿਹਾ ਮੈਂ ਕਿ ਕਾਫੀ ਬਣਾ ਦਿੰਦੀ ਐ ਕਾਫੀ ਬਣਾਈ ਚਹਾਰੇ ਬਾੜੇ 10 15 ਨਾਲ ਤੇ ਫਿਰ ਐਮ ਪੇਡ ਪੂਰਾ ਕਰਕੇ ਇਹ ਹਾਸੀ ਨਹੀਂ ਇਹ ਮੇਰਾ ਇੱਕ ਲਹਿਜ ਹੈ ਗੱਲ ਕਰਨ ਦਾ ਮੈਂ ਕਿਹਾ ਵੀ ਹੁਣ ਫਿਰ ਜਾਈਏ ਛੇਤਰ ਚੰਗੀ ਤਰ੍ਹਾਂ ਹੁਣ ਉਹਨੇ ਬਿਆਨ ਪਤਾ ਕਿ ਦਿੱਤਾ ਸੀ ਕਹਿੰਦਾ ਆ ਜਿਹੜਾ ਭਵੰਤਮਨ ਨਾ ਮੁੱਖ ਮੰਤਰੀ ਇਹ ਸ਼ਰਾਬੀ ਬੰਦਾ ਐ ਖਰਾਬ ਵੀ ਕਿ ਜੇ ਤੇ ਮਰਜ਼ੀ ਜਾ ਵੜਦਾ ਤੇ ਸਾਡੇ ਜਥੇਦਾਰਾਂ ਨੂੰ ਹਵਾ ਤਵਾ ਬੋਲੀ ਜਾਂਦਾ ਤੇ ਸਾਡੇ ਜਥੇਦਾਰ ਸੁਪਰੀਮ ਪਾਵਰ ਨੇ ਅਕਾਲ ਤਖਤ ਦੀ ਤੇ ਅਸੀਂ ਸਤਕਾਰ ਕਰਦੇ ਆ ਭਵੰਤਵਾਨ ਕਿੱਦਾਂ ਬੋਲ ਜੋ ਫਿਰ ਇਦਾਂ ਬੋਲਿਆ ਅੱਛਾ ਜੇ ਹੁਣ ਨੀਲੀਆਂ ਪੱਗਾਂ ਵਾਲੇ ਅਕਲੋਂ ਖਾਲੀ ਸੁਣ ਲਿਓ ਧਿਆਨ ਨਾਲ ਜੁੱਤੀ ਤੁਹਾਡੇ ਪ੍ਰਧਾਨ ਦੇ ਫੇਰ ਲੱਗੋ ਜੇ ਤੁਸੀਂ ਵੱਧ ਘੱਟ ਬੋਲੋਗੇ ਨਾਲ ਪੰਛੀ ਤੁਹਾਡੇ ਵੀ ਪੈ ਜਾਣਗੇ ਮੈਨੂੰ ਮਾਰਨ ਦੀ ਲੋੜ ਹੀ ਨਹੀਂ ਜਦੋਂ ਕਮੈਂਟਾਂ ਵਿੱਚ ਆਉਨੇ ਹੋ ਮੈਨੂੰ ਚੌਣ ਵਾਲੀ ਘੇਰ ਲੈਂਦੇ ਆ ਤੁਹਾਨੂੰ ਫਿਰ ਮੈਨੂੰ ਲੋੜ ਹੀ ਨਹੀਂ ਪੈਣੀ ਭਗਵਾਨ ਤਮਾਨ ਤਾਂ ਪੈਗ ਲਾਉਂਦਾ ਹੈ ਸ਼ਰਾਬ ਪੀਂਦਾ ਹੈ ਉਹਦਾ ਅਮਰਸ਼ਕ ਹੈ ਉਹ ਕਲਦਲਨਾ ਪ੍ਰਧਾਨ ਹੈ ਉਹ ਜਹ ਜਹਦਾਰਾ ਤਖਤ ਦਾ ਸ਼ਰਮ ਦੀ ਗਵੜੀ ਦਾ ਪ੍ਰਧਾਨ ਹੈ ਆਨ ਰਪੀਊਗਾ ਇਹ ਤਾਂ ਕਹਿੰਦਾ ਵੀ ਹੋਰ ਪੀ ਫਿਰ ਕਰਾਂਗੇ ਤੁਸੀਂ ਹਟਾ ਦੇਉਗੇ ਅੱਛਾ ਅਕੇ ਅਸੀਂ ਸਤਕਾਰ ਕਰਦੇ ਹਾਂ ਜਥੇਦਾਰ ਦਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦੇ ਆ ਲੋਕਾਂ ਨੇ ਅਖਾਣ ਬਣਾਉਤੀ ਕਿ ਜਥੇਦਾਰ ਨੂੰ ਹਾਥੀ ਤੇ ਬਹਾ ਕੇ ਲੈ ਕੇ ਆਉਂਦੇ ਨੇ ਗਧੇ ਤੇ ਬਹਾ ਕੇ ਤੋਰਦੇ ਨੇ ਇਹ ਤੁਹਾਨੂੰ ਕਹਿੰਦੇ ਐ ਸੁੱਖਾ ਗੱਪੀ ਸਾਹਿਬ ਇਹ ਤੁਹਾਡੇ ਪਿਓ ਨੂੰ ਤੁਹਾਨੂੰ ਸ਼੍ਰੋਮਣੀ ਕਮੇਟੀ ਨੂੰ ਇਹ ਲੋਕ ਤੁਹਾਨੂੰ ਕਹਿੰਦੇ ਐ ਸਤਿਕਾਰ ਕਰ ਦਿਓ ਤੁਸੀਂ ਐ ਸਤਿਕਾਰ ਕਰ ਦਿਓ ਕਿੰਨਾ ਕਰ ਦਿਓ ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਉਦੋਂ ਫੋਨ ਕਿਹਨੇ ਕੀਤਾ ਸੀ ਦੇ ਹਜ਼ਾਰਾਂ ਨੂੰ ਵੀ ਆ ਜੋ ਚੰਡੀਗੜ੍ਹ ਮੇਰੀ ਕੋਠੀ ਵਿੱਚ ਸਰਸੇ ਵਾਲੇ ਨੂੰ ਮਾਫ ਕਰਨਾ ਤੁਸੀਂ ਕੀਤਾ ਸੀ ਜਾਂ ਤੁਹਾਡੇ ਮਰਨ ਵਾਲੇ ਬੁੜੇ ਨੇ ਕੀਤਾ ਸੀ ਬਾਦਲ ਨੇ ਕਿਨੇ ਕੋਣ ਕੀਤਾ ਸੀ ਉਹ ਆ ਗਿਆ ਅਗਲੇ ਆਸ਼ਾ ਉਹ ਸਰਸੇ ਵਾਲਾ ਬਾਬਾ ਕਹਿੰਦਾ ਮੈਂ ਤਾਂ ਮਾਫੀ ਮੰਗੀ ਹੀ ਨਹੀਂ ਕਹਿੰਦਾ ਇਹਨਾਂ ਨੇ ਕਹਿੰਦਾ ਆਪ ਹੀ ਸਟੰਟ ਬਣਾਇਆ ਸੀ ਬੋਡਾਂ ਖਾਤਰ ਮੈਨੂੰ ਮਾਫ ਕਰਤਾ ਉਹ ਕਹਿੰਦਾ ਮੇਰੇ ਤਾਂ ਕੰਮ ਹੀ ਨਹੀਂ ਸੀ ਮਾਫੀ ਮੰਗਣ ਦਾ ਹੁਣ ਇਹ ਸਤਕਾਰ ਸੀ ਹੈੜਾ ਟਕਸ਼ਾਲੀ ਸੀ ਗੁਰਮਖ ਸਿੰਘ ਦਮਦਮਾ ਸਾਹਿਬ ਵਾਲਾ ਉਹਨੂੰ ਕੀ ਕਹਿਆ ਤੁਸੀਂ ਉਹਨੂੰ ਕਿਹਾ ਸੀ ਵੀ ਜਦ ਤੱਕ ਚੁੱਪ ਕਰ ਜਾ ਤੇਨੇ ਟਰੱਕ ਆ ਗਿਆ ਸਮਾਨ ਰੱਖ ਤੇ ਛੁੱਟੀ ਕਰ ਇਹ ਕਹਿਆ ਸੀ ਨਾ ਹੈੜਾ ਨੀਟਾ ਹੁਣ ਤੁਹਾਡੇ ਖਿਲਾਫ ਬੋਲਦਾ ਹੈ ਇਹਨੂੰ ਕੀ ਕੀਤਾ ਸੀ ਇਹਨੂੰ ਵੀ ਇਹ ਕਹਿਆ ਸੀ ਤੇਰਾ ਛਾਲੀ ਨਾਲ ਚੱਕਰ ਚੱਲਦਾ ਤੂੰ ਬਹਿਰੀਨ ਗਿਆ ਸੀ ਤੂੰ ਕੋਠੀ ਪਾਲੀ ਇਸਤਕਾਰ ਸੀ ਤੁਹਾਡਾ ਭਗਵਾਨ ਤਮਾਨ ਤਾਂ ਫੇਰ ਵੀ ਇਹ ਕਹਿੰਦਾ ਹੈ ਕਹਿੰਦਾ ਅਸੀਂ ਅਕਾਲ ਤਖਤ ਦੀ ਰਹਿਤ ਮਰਦਾ ਨੂੰ ਮੰਨਦੇ ਆ ਸਤਕਾਰ ਕਰਦੇ ਆ ਅਗਲੇ ਨੇ ਸ਼ਹੀਦੀ ਦਿਹਾੜਾ ਮਨਾਇਆ ਆਵੇਂ ਫਾਰਮੈਲਟੀ ਕੀਤੀ ਅਨੰਦਪੁਰ ਸਾਹਿਬ ਵੇਖੇ ਵਿਧਾਨ ਸਭਾ ਲਈ ਮਤਾ ਪਾਸ ਕੀਤਾ ਅੰਮ੍ਰਿਤਸਰ ਸਾਹਿਬ ਨੂੰ ਤੇ ਤਲਵੰਡੀ ਸਾਬੋ ਦਮਦਮਾ ਸਾਹਿਬ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਤੇ ਤੁਸੀਂ ਕੀ ਕੀਤਾ ਤੁਸੀਂ ਬੇਅਦਵੀਂ ਕਰਾਈ ਗੋਲੀਆਂ ਚਲਵਾਈਆਂ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਇਸ਼ਤਿਹਾਰ ਹੁੰਦਾ ਚਲੋ ਮੈਂ ਹੋਰ ਨਹੀਂ ਗੱਲ ਕਹਿਣੀ ਜਿਹੜਾ ਆਲਾ ਦਵਾਨ ਹੈ ਸਲਾਹਕਾਰ ਨੇ ਉਹਨਾਂ ਨੂੰ ਬੇਨਤੀ ਹੈ ਜੇ ਸੁਣ ਲੋਗੇ ਵੀ ਇਹਨੂੰ ਮਾੜਾ ਮੋਟਾ ਨਾ ਲਿਖ ਕੇ ਦੇ ਦੇ ਕਰੋ ਵੀ ਇੰਨਾ ਕਬੂਲ ਬੱਦ ਨਾ ਬੋਲੀ ਕਿਉਂ ਮਿੱਟੀ ਪਟਾ ਰਹੇ ਹੋ ਆਪਣੀ ਅੱਛਾ ਜਦੋਂ ਇਹ ਬੋਲਦਾ ਨਾ ਉਦੋਂ ਉਡੀਕ ਹੁੰਦੀ ਹੈ ਵੀ ਹੁਣ ਵੀ ਜਕਾਰਾ ਛੱਡਿਆ ਹੁਣ ਵੀ ਜਕਾਰਾ ਛੱਡਿਆ ਰਕੇ ਕਰਕੇ ਮਜਬੂਰੀ ਹੈ ਚਲੋ ਕੋਈ ਗੱਲ ਨਹੀਂ ਬੋਰ ਨਾ ਹੋਏ ਗੱਲਾਂ ਸੁਣ ਕੇ ਮੈਂ ਤਾਂ ਗੱਲ ਇੰਨੀ ਕੁ ਕਹੀ ਹੈ ਬੀ ਸੁਖਵੀਰ ਬਾਦਲ ਕਹਿੰਦਾ ਅਸੀਂ ਤਖਤਾਂ ਦੇ ਜਥੇਦਾਰਾਂ ਦਾ ਸਤਕਾਰ ਕਰਦੇ ਆਂ ਤੇ ਭਗਵੰਤ ਮਾਨ ਕਰਦਾ ਨਹੀਂ ਭਗਵੰਤ ਮਾਨ ਕੀ ਕਰੇ ਜਥੇਦਾਰਾਂ ਨੂੰ ਸੱਦ ਕੇ ਮੁੱਠੀ ਬਦਾਮਾਂ ਦੀ ਮੁੱਠੀ ਪਿਸਤਿਆਂ ਦੀ ਮੁੱਠੀ ਕਾਜੂਆਂ ਦੀ ਸੌਗੀ ਦੀ ਮੁੱਠੀ ਪਾ ਕੇ ਪਲੇਟ 'ਚ ਰੱਖ ਕੇ ਕਹੇ بیا ਖਾ ਲੋ ਬਾਅਦ ਵਿੱਚ ਤੁਹਾਡੇ ਵਾਂਗੂ ਫੋਟੋਆਂ ਪਾਵੇ ਐਦਾਂ ਕਰੇ ਭਵੰਤਮਾਨ ਇਹ ਕਰ ਦੁੱਤਾ ਤੁਸੀਂ ਕਰ ਦਿਓ ਅਗਲਾ ਕਿਉਂ ਕਰੇ ਹੁਣ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਹੱਥ ਬਨ ਕੇ ਜਿੰਨੀਆਂ ਗਾਲਾਂ ਕੱਢਣੀਆਂ ਨੇ ਉਹ ਕਰ ਲਿਓ ਪਰ ਜਿਹੜੀਆਂ ਗੱਲਾਂ ਵਈਆਂ ਨੇ ਇੱਕ ਬੰਦਾ ਕਹਿ ਦਿਓ ਇੱਕ ਬੰਦਾ ਸਾਬਤ ਕਰ ਦਿਓ ਵੀ ਬਾਦਲਾ ਨੇ ਜੱਜਦਾਰਾਂ ਦਾ ਸਤਕਾਰ ਕੀਤਾ ਆਪਾਂ ਮੰਨ ਜਾ ਕਿਉਂ ਇਹ ਜੀ ਪਕਾਈ ਮਾਰਦੇ ਹੁੰਦੇ ਤੁਸੀਂ ਜੇ ਸਤਕਾਰ ਕਰਨ ਲੱਗੇ ਚਲੋ ਸਤਕਾਰ ਕਰਨਾ ਤੁਸੀਂ ਨਾ ਜੇ ਸਤਕਾਰ ਕਰਨਾ ਨਾ ਮੈਂ ਤੁਹਾਨੂੰ ਇੱਕ مشورہ ਦਿੰਦਾ ਤੁਸੀਂ ਨਾ ਸ਼ੋਮਣੀ ਕਮੇਟੀ ਛੱਡ ਕੇ ਕਲਜਲ ਛੱਡ ਕੇ ਪਾਸੇ ਹੋ ਜਾਓ। ਬਸ ਤਕਾਰ ਆਇਆ। ਉਹ ਕਿਸੇ ਬੰਦੇ ਨੇ ਪੁੱਛਿਆ ਕਿ ਬਾਬਾ ਜੀ ਪ੍ਰੇਮ ਦੇ ਅਰਥ ਕੀ ਹੁੰਦੇ ਐ? ਜੀ ਪ੍ਰੇਮ ਦੇ ਅਰਥ ਕੀ ਹੁੰਦੇ ਐ? ਤੇ ਉਹ ਕਹਿੰਦਾ ਜੀ ਪਪਾ ਪੱਪੇ ਦੇ ਪੈਰ ਚ ਰਾਰਾ ਰਾਰੇ ਨੂੰ ਲਾ ਮਾ ਮਮਾ ਪ੍ਰੇਮ ਇਹ ਤਿੰਨ ਅੱਖਰਾਂ ਦੇ ਨਾਲ ਪ੍ਰੇਮ ਸ਼ਬਦ ਬਣਦਾ। ਇਨੇ ਪੁੱਛਿਆ ਸੀ ਉਹ ਕਹਿੰਦਾ ਜੀ ਹਾਂ ਉਹ ਕਹਿੰਦਾ ਪ੍ਰੇਮ ਦੇ ਵਿੱਚੋਂ ਮੰਮੇ ਨੂੰ ਵੱਖ ਕਰ ਦਿਓ ਜੋ ਪਿੱਛੇ ਬਚਿਆ ਉਹ ਪ੍ਰੇਮ ਹੈ ਜੈਨ ਕਿ ਮੈਂ ਨੂੰ ਪਾਸੇ ਕਰ ਦਿਓ ਜੋ ਬਾਕੀ ਬਚਿਆ ਉਹ ਪ੍ਰੇਮ ਹੈ ਤੇ ਜੇ ਹੁਣ ਤੁਹਾਨੂੰ ਮੈਂ ਕਮ ਬੇ ਅਕਾਲੀਦਾਲ ਬਚਾਉਣਾ ਹੈ ਕੌਮ ਬਚਾਉਣੀ ਹੈ ਨੀਲੀਆਂ ਬੱਗਾਂ ਵਾਲੇ ਨੂੰ ਕਹਿਣਾ ਵੀ ਬਾਦਲਾਂ ਨੂੰ ਪਾਸੇ ਕਰ ਦਿਓ ਸਭ ਕੁਝ ਬਚ ਜਾਊਗਾ। ਚਿੱਤਰਮਾਰ ਕੇ ਕੱਢ ਦਿਓ। ਬਚ ਜਾਊਗਾ ਸਾਰਾ ਕੁਝ। ਜੇ ਖਾਨੇ 'ਚ ਗੱਲ ਪੈ ਜੇ ਤੁਹਾਡੇ। ਪਰ ਪੈਣੀ ਨਹੀਂ। ਕੋਈ ਗੱਲ ਨਹੀਂ। ਮੇਰੇ ਹੁਣ ਮਿੱਤਰ ਦੋਸਤ ਬਹੁਤ ਹੋ ਗਏ। ਤਾਂ ਮੈਂ ਇੱਕ ਜੁੱਤੀ ਰੋਜ਼ ਮਗਾ ਲਾਂ ਮੈਂ ਭੇਜ ਦਿੰਦੇ ਨੇ ਮੈਨੂੰ। ਤੇ ਫਿਰ ਉਹ ਜੁੱਤੀ ਪਹਿਲਾਂ ਤੁਹਾਡੇ ਤੇ ਵਰਤਿਆ ਕਰਨੀ ਹੈ। ਅਗਲੇ ਲਿਖ ਕੇ ਭੇਜਦੇ ਆ। ਜਿਗਨਨ ਜੀ ਆਹ ਜੁੱਤੀ ਅੱਜ ਫੁਲਾਣੇ ਤੇ ਵਰਤ ਆਹ ਫੁਲਾਣੇ ਤੇ ਵਰਤ। ਤਾ ਕਰਕੇ ਸ਼ੁਰੂਆਤ ਕਰਦੇ ਆ ਇਹ ਜੋ ਕੁਛ ਮੈਂ ਬੋਲਿਆ ਦੱਸ ਦਿਓ ਜੀ ਤੇ ਹੁਣ ਇਦੋਂ ਬਾਅਦ ਦੇ ਵਿੱਚ ਜਿਹੜੇ ਮੈਂ ਸ਼ਬਦ ਵਰਤਾਂ ਹਰਾਮਖੋਰ ਕੜਮ ਚੌਧਰੀ ਨਰੇਣੂ ਮਹੰਤ ਗਲਕ ਕਤੀੜ ਕਾਲੀ ਅਕਲੋਂ ਖਾਲੀ ਇਹ ਸ਼ਬਦ ਮੇਰਾ ਕੀ ਕਸੂਰ ਹੈ ਜੀ ਤੁਹਾਡੇ ਤੇ ਟੁੱਕ ਦੇ ਨੇ ਤੁਹਾਡੇ ਲਈ ਬਣੇ ਨੇ ਉਹ ਇੱਕ ਕਿਦ ਘਰ ਕੋਈ ਚੱਲ ਗਿਆ ਜਿਹੜਾ ਕੋਈ ਗਿਆ ਸੀ ਉਹ ਬੰਦਾ ਥੋੜਾ ਜਆ ਮੈਂ ਵੀ ਠੀਕ ਠਾਕ ਜਿਆ ਸੀਗਾ ਤੇ ਜਾ ਕੇ ਬੈਠਾ ਹੀ ਸੀ ਹਲੇ ਕਹਿੰਦਾ ਜੀ ਆਹ ਲਓ ਦੁੱਧ ਉਹ ਕਹਿੰਦਾ ਵੀ ਮੈਂ ਤਾਂ ਜੀ ਬੈਠਾ ਹੀ ਆ ਇੰਨੀ ਕਾਲੀ ਕਿਉਂ ਕਹਿੰਦਾ ਜੀ ਫਿਰ ਕੁੱਤਾ ਆ ਕੇ ਨਾ ਪੀ ਜਾਏ ਕਹਿੰਦਾ ਮੈਂ ਤਾਂ ਕਰਕੇ ਤੁਹਾਨੂੰ ਲਿਆ ਕੇ ਫੜਾਤਾ ਪਹਿਲਾਂ ਵੀ ਫਿਰ ਜੇ ਕੁੱਤਾ ਆ ਗਿਆ ਉਹ ਵਿੰਡ ਕਰੂਗਾ ਤੂੰ ਤੁਸੀਂ ਪਹਿਲਾਂ ਪਹਿਲਾਂ ਨਾ ਮਿਹਣਤ ਕਰੋ ਜਣਕੇੇ ਛੇਤਰ ਮਾਰਨ ਦਾ ਪੂਰੇ ਮੂੰਹ ਤੇ ਬੇਇੱਜ਼ਤੀ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ ਕੋਈ ਕੁੱਤਾ ਨਹੀਂ ਕੋਈ ਦੁੱਧ ਨਹੀਂ ਕੋਈ ਕਿਸੇ ਦੇ ਘਰੇ ਨਹੀਂ ਆਇਆ ਇਹ ਤੁਹਾਨੂੰ ਸਮਝਾਉਣ ਵਾਸਤੇ ਇਹੋ ਜੀਆਂ ਟੁੱਚਰਾਂ ਇਹੋ ਜੀਆਂ ਸਾਖੀਆਂ ਘੜਨੀਆਂ ਪੈਂਦੀਆਂ ਨੇ ਮੌਕੇ ਤੇ ਘੜ ਦਿੰਨੇ ਆਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ